ਸਭ ਤੋਂ ਪਹਿਲਾਂ ਮੈਂ ਆਪਣੇ ਸੀਨੀਅਰ ਅਫਸਰਾਨਾਂ ਦਾ ਮਾਣਯੋਗ ਐਸਐਸਪੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਜੋ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਫੋਨਾ ਸਿਟੀ ਕਾਲੀ ਦਾ ਸੇਵਾ ਕਰਨ ਦਾ ਮੌਕਾ ਦਿੱਤਾ। ਸ਼ਹਿਰ ਦੇ ਵਿੱਚ ਬਸੰਤ ਪੰਚਮੀ ਆ ਰਹੀ ਹੈ ਤੇ ਚਾਈਨੀਜ਼ ਢੋਰ ਕਾਫੀ ਵਿਕਰੀ ਹੈ। ਅੱਜ ਵੀ ਇੱਕ ਵਿਅਕਤੀ ਦਾ ਗਲਾ ਵਢਿਆ ਗਿਆ। ਸਰ ਕੀ ਕਹਿਣਾ ਚਾਹੁੰਦੇ ਹੋ ਜੀ? ਇਹਦੇ ਸਬੰਧ ਵਿੱਚ ਮੈਂ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਖਾਸ ਕਰ ਦੁਕਾਨਦਾਰਾਂ ਨੂੰ ਕਿ ਇਹ ਵੇਚਣੀ ਬਿਲਕੁਲ ਬੰਦ ਕਰ ਦਿੱਤੀ ਜਾਵੇ। ਜੇ ਅਗਰ ਇਹਨਾਂ ਕੋਲੋਂ ਬਰਾਬਰ ਕੀਤੀ ਜਾਂਦੀ ਹੈ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਏਵਨ ਕੇ ਜਿਹੜੇ ਲੋਕ ਘਰਾਂ ਦੇ ਵਿੱਚ ਪਤੰਗ ਵੀ ਉਡਾਉਂਦੇ ਨੇ ਮੈਂ ਉਹਨਾਂ ਨੂੰ ਵੀ ਹਦਾਇਤ ਕਰਨਾ ਚਾਹੁੰਦਾ ਕਿ ਇਹ ਵੇਚ ਖਰੀਦ ਕੇ ਪਤੰਗ ਉਡਾਣੇ ਬੰਦ ਕਰ ਦਿੱਤੇ ਜਾਣ ਖਾਸ ਕਰ ਬੱਚਿਆਂ ਵਾਸਤੇ ਉਹਨਾਂ ਘਰਾਂ ਵਾਸਤੇ ਵੀ ਕਿ ਮਾਪੇ ਖਿਆਲ ਰੱਖਣ ਕਿ ਸਾਡਾ ਬੱਚਾ ਕਿਹੜੀ ਡੋਣਾ ਪਤੰਗ ਉਡਾ ਰਿਹਾ ਹੈ ਅਗਰ ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਉੱਥੋਂ ਚਾਈਨਾ ਡੋਰ ਕਾਬੂ ਹੁੰਦੀ ਹੈ ਤੇ ਉਹਨਾਂ ਖਿਲਾਫ ਵੀ ਸਭ ਤੋਂ ਸਤ ਕਾਰਵਾਈ ਕੀਤੀ ਜਾਵੇ। ਅ ਸਰ ਦੇ ਵਿੱਚ ਸਰ ਪਿਛਲੇ ਕੁਝ ਦਿਨ ਪਹਿਲਾਂ ਚੋਰੀਆਂ ਬਹੁਤ ਹੋਈਆਂ ਚੋਰੀਆਂ ਥਮ ਕਰਨ ਦੇ ਲਈ ਕੀ ਕਰ ਰਹੇ ਹੋ ਉਹ ਕੋਲੇ? ਇਹਦੇ ਸਬੰਧ ਵਿੱਚ ਜੀ ਖਾਸ ਕਰਕੇ ਸਪੈਸ਼ਲ ਇਲਾਕਾ ਬੰਦੀ ਕੀਤੀ ਜਾਊਗੀ ਜੀ। ਇਹ ਅਲੱਗ-ਅਲੱਗ ਥਾਵਾਂ ਤੇ ਨਾਕਾ ਬੰਦੀ ਕਰਕੇ ਨਾਈਟ ਪੈਟਰੋਲਿੰਗ ਕਰਦੇ ਜੀਨਾਂ ਖਿਲਾਫ ਅਠਲ ਪਾਈ ਜਾਵੇਗੀ। ਸਰ ਇੱਕ ਛੁੱਟੀ ਦੇ ਟਾਈਮ ਕਾਫੀ ਜਿਹੜੇ ਲੜਕੇ ਆ ਮੋਟਰਸਾਈਕਲ ਦੇ ਉੱਤੇ ਸਟੰਟ ਬਾਜੀ ਕਰਦੇ ਆ ਤਿੰਨ-ਤਿੰਨ ਬੈਟਕੇ ਜਾਂਦੇ ਆ ਜੀ। ਉਹਨਾਂ ਦੇ ਖਿਲਾਫ ਵੀ ਜਿਨਾਕਾ ਬੰਦੀ ਕਰਕੇ ਚਲਾਨ ਕੱਟੇ ਜਾਣਗੇ ਇਹਨਾਂ ਦੇ ਖਿਲਾਫ ਜੀ ਜਵਸਤ ਬੰਦੀ ਕਾਰਵਾਈ ਕੀਤੀ ਜਾਵੇਗੀ ਤੁਸੀਂ ਬਿੱਤੇ ਨੇ ਚੈਕਿੰਗ ਕੀਤੀ ਸੀ ਪਤੰਗਾ ਵਾਲਿਆਂ ਦੀ ਹਾਂਜੀ ਕੀ ਇੱਕ ਪਰਚਾ ਦਿੱਤਾ ਕਿ ਕਿੰਨੇ ਵਿਅਕਤੀ ਆਪਾ ਕਿੰਨੂੰ ਦੌਰ ਘਾਣ ਲਗਿਆ ਜੀ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਸੀ ਜਿੱਥੇ ਮੌਕੇ ਤੇ ਇੱਕ ਤੁਰਦਾ ਫਿਰਦਾ ਵਿਅਕਤੀ ਕਾਬੂ ਆਇਆ ਸਾਡੇ ਕੋਲ ਚਾਇਨਾ ਡੋਰ ਦੇ ਸਬੰਧ ਉਹਦੇ ਖਿਲਾਫ 188 ਦੀ ਕਾਰਵਾਈ ਕੀਤੀ ਗਈ ਹੈ ਤੇ ਇਲਾਕੇ ਜਿਹੜਾ ਮੋਟਰਸਾਈਕਲ ਦਾ ਪਟਾਕੇ ਮਾਰਦੇ ਆ ਉਹਨਾਂ ਬਾਰੇ ਕੀ ਹੈ ਉਹਨਾਂ ਬਾਰੇ ਵੀ ਜੀ ਚਲਾਨ ਕੱਟੇ ਜਾਣਗੇ ਜੀ ਆਪਣੇ ਨਾਕਾ ਬੰਦੀ ਕਰਕੇ ਬਹੁਤ ਬਹੁਤ ਚਲਾਨ ਕੱਟੇ ਜਾਣਗੇ